ओ तो जान दे बेटा ओ जान दे ओ खून ले तो तो ले सबके गज ओ जान दे जनता पे सो जड़ी गैस यार मार मार खड़े ਮੈਂ ਵੀ ਖੜਾ ਨਾ ਮੈਂ ਵੀ ਬਾਹਰ ਖੜਾ ਹਾਂ ਤੁਸੀਂ ਵੀ ਬਾਹਰ ਖੜੇ ਹੋ ਸੀਮਾ ਸਾਹਿਬ ਅੱਜ ਸਵੇਰੇ ਜਿਹੜਾ ਹੰਗਾਮਾ ਹੋਇਆ ਜੀ ਕੀ ਕਾਰਨ ਸੀਗੇ ਤੇ ਕੀ ਲੱਗਦਾ ਕਰੋ ਸਿਚੁਏਸ਼ਨ ਕਿਵੇਂ ਹੈ ਜੀ ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮਾਦਮ ਨਾਲ ਮੈਂ ਦੱਸਣਾ ਚਾਹਣਾ ਕਿ ਹੰਗਾਮਾ ਵਰਡ ਹੀ ਗਲਤ ਹੈ ਕਿਉਂਕਿ ਦੇਖੋ ਜਦੋਂ ਵੀ ਇੱਕ ਗੇਟ ਹੈ ਗੇਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ ਹੈ ਮੁਲਾਜ਼ਮਾਂ ਨੇ ਚੈੱਕ ਵੀ ਕਰਨਾ ਹੈ ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ ਕਿਉਂਕਿ ਫਰਸਟ ਕਮ ਫਰਸਟ ਵਾਲਾ ਹੀ ਚੱਲੇਗਾ ਨਾ ਜਿਹੜਾ ਅੱਗੇ ਖੜਾ ਪਹਿਲਾਂ। ਤੋਂ ਹੌਲੀ ਹੌਲੀ ਫਰਿਸਕ ਕਰਕੇ ਵੀ ਜਾਣਾ ਹੈ ਮਾਡਰਲ ਕੋਡ ਆਫ ਕੰਡਕਟ ਲੱਗਾ ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਜਿਹੜਾ ਬਣਿਆ ਕਿਸੇ ਵੀ ਏਜੰਟ ਦਾ ਫਿਰ ਉਹਨੂੰ ਪ੍ਰੋਪਰ ਫਰਿਸਕ ਕਰਨਾ ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ ਇਹ ਸਾਰੇ ਕੰਮ ਕਰਨ ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ ਚ ਮਿਨੀਮਮ 30 ਸੈਕਿੰਡ ਲੱਗਣਗੇ। ਔਰ ਜੇ ਉਸ ਦੌਰ ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ ਆ ਤੁਹਾਡੇ ਕੋਲ ਖੜੇ ਆ ਸਾਰੇ ਖੜੇ ਨੇ ਇੱਕ ਵੀ ਬੰਦਾ ਕਹਿ ਦੇ ਸਾਨੂੰ ਜਾਣਾ ਅੰਦਰ ਚ ਇਫ ਐਨੀਬਾਡੀ ਵਾਂਟਸ ਟੂ ਗੋ ਜਾ ਕੇ ਬੈਠ ਸਕਦਾ ਜੇ ਉਹਦੇ ਕੋਲ ਪ੍ਰੋਪਰ ਕਾਰਡ ਹੈ ਅ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ ਉਹ ਸੀ ਹਰ ਹਾਲਤ ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਲਾਅ ਆਫ ਲੈਂਡ ਵਿਲ ਪ੍ਰਵੇਲ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਦੀ ਕਾਰਵਾਈ ਜਾਈ ਜਾਏਗੀ ਪਰ ਹੁਣ ਜਿਹੜੇ ਏਜੰਟਾਂ ਨੇ ਰੋਲਾ ਪਾਇਆ ਹੈ ਜਿਸ ਸਮੂਹ ਅੰਦਰ ਵੀ ਜਾਣ ਦਿੱਤਾ ਉਹ ਇਫਰੈਸ ਕੋਕ ਹੀ ਜਾਣਾ ਸੀਗਾ ਜੇ ਕੋਈ ਰੋਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਚਲਾ ਜਾਵਾਂ ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ ਨਾ ਹੀ ਕਿਸੇ ਨੂੰ ਐ ਅਨਡਿਸਪਲਾਈਨ ਕਰਨ ਦੇਗਾ ਸ਼ਾਂਤਮਈ ਤਰੀਕੇ ਨਾਲ ਸਰ ਬਿਲਕੁਲ ਸ਼ਾਂਤਮਈ ਤੁਸੀਂ ਇੱਥੇ ਖੜੇ ਹੋ ਸਾਰੇ ਜਣੇ ਆ ਜਿਹੜਾ ਪ੍ਰੈਮਿਸਿਸ ਹੈ ਇਹਨੂੰ ਰੈਸਟ੍ਰਿਕਟ ਕੀਤਾ ਗਿਆ ਹੈ ਪ੍ਰੋਪਰ ਪੁਲਿਸ ਫੋਰਸ ਹੈ ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਕਲੀਫ ਜੱਟਮੀ ਨੂੰ ਕਿ ਕਿਤੇ ਕੋਈ ਪਰਬਲ ਪਾ ਰਹੀ ਹੈ ਫਿਰ ਕਿਹਦਾ ਫੋਰਸ ਆ ਲੈ ਸਰ ਫੋਰਸ ਵਾਧੂ ਐਸਾ ਸਾਡੇ ਕੋਲ ਨਹੀਂ ਨਾ ਫਿਰ ਬਦਾਰ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉਤੇ ਪ੍ਰੋਪਰ ਫਰੈਸ਼ ਕਰ ਨੂੰ ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਆ ਲੋਕਾਂ ਦੇ ਬੱਚਾ ਦੇ ਕੋਈ ਕਿਸੇ ਦਾ ਇਗਜ਼ਾਮ ਚੱਲ ਰਹੇ ਨੇ ਕਿਸੇ ਦਾ ਕੁਛ ਹੈ ਐਵਰੀ ਵੀ ਲੀਡ ਟੂ ਸੀ 올 ਦੱਟ ਸਾਨੂੰ ਕੁਝ ਠੀਕ ਹੋ ਸਕੇ ਠੀਕ ਹੈ ਥੈਂਕ ਯੂ